ਹਾਂਜੀ, ਪੈਸੇ ਦਿਓ ਕੂੜੇ ਦੇ।
ਕੌਣ ਏ? ਕੂੜੇ ਦੇ ਪੈਸੇ? ਕਾਹਦੇ ਕੂੜੇ ਦੇ ਪੈਸੇ?
ਜੀ, ਜਿਹੜਾ ਕੂੜਾ ਪਾਉਂਦੇ ਜੇ ਉਹ ਪੈਸੇ।
ਨਾ ਕੂੜਾ ਅਸੀਂ ਤੇਰੀ ਜੇਬ 'ਚ ਪਾਉਂਦੇ? ਗੱਡੀ ਵਾਲਾ ਤੇ ਆਉਂਦਾ ਨਹੀਂ ਆ, ਤੇ ਕੂੜੇ ਦੇ ਪੈਸੇ ਕਾਹਦੇ ਲੈਣ ਆ ਗਿਆ ਤੂੰ?
ਕੂੜਾ ਪਾਉਂਦੇ ਤੇ ਪੈਸੇ ਤੇ ਤੁਹਾਨੂੰ ਦੇਣੇ ਪੈਣੇ ਆ।
ਮੇਰੀ ਗੱਲ ਸੁਣ ਵੇ ਭਰਾਵਾ, ਆ ਮਹੀਨੇ ਦੇ ਵਿੱਚ 30 ਦਿਨਾਂ 'ਚ ਇੱਕ ਦਿਨ ਕੂੜੇ ਵਾਲਾ ਆਇਆ ਹੈ, ਤੇ ਉਹ ਤੂੰ ਮੇਰੇ ਕੋਲ 100 ਰੁਪਈਆ ਮੰਗੀ ਜਾਂਦਾ। ਨਾ ਮੇਰੀ ਗੱਲ ਸੁਣ, ਤੇਰੇ ਘਰੇ ਕੋਈ ਅੱਧੀ ਬਾਲਟੀ ਕੂੜੇ ਦੀ ਲੈ ਜੇ ਚੁੱਕ ਕੇ, ਹੈਂ, 30 ਦਿਨਾਂ 'ਚੋਂ ਇੱਕ ਦਿਨ ਤੇ ਤੇਰੇ ਕੋਲ 100 ਰੁਪਈਆ ਮੰਗੇ ਤੇ ਕਿੱਦਾਂ ਦਾ ਲੱਗੂ ਤੈਨੂੰ? ਤੂੰ ਤੇ ਪਾੜ ਦੇਂਗਾ ਅਗਲੇ ਦਾ ਸਿਰ। ਪਾੜੇਗਾ ਕਿ ਨਹੀਂ ਪਾੜੇਗਾ? ਪਾੜੇਗਾ ਤੇ ਫਿਰ ਗੱਲ ਕਰ ਮੇਰੇ ਨਾਲ। ਮੈਂ ਪੈਸੇ ਕੋਈ ਨਹੀਂ ਦੇਣੇ। ਕਾਹਦੇ ਪੈਸੇ ਦੇਵਾਂ ਤੈਨੂੰ? ਹੈਂ, ਆਪ ਕੂੜਾ ਸੁੱਟਣ ਦੇ? ਨਾ, ਮੈਂ ਨਹੀਂ ਪੈਸੇ ਕੋਈ ਦੇਣੇ। ਜਾ ਗਾੜੀ ਜਾ।
ਪਰਚੀ ਤੇ ਤੁਹਾਨੂੰ ਕਟਾਉਣੀ ਪੈਣੀ।
ਲੈ, ਪਰਚੀ ਕਾਹਦੀ? ਕਾਹਦੀ ਪਰਚੀ ਕਟਾਉਣੀ ਪੈਣੀ ਮੈਨੂੰ? ਮੈਂ ਕੋਈ ਪਰਚੀ ਪੁਰਚੀ ਨਹੀਂ ਕਟਾਉਣੀ। ਮੈਂ ਕਿੱਥੋਂ ਲਿਆ ਕੇ ਦੇਵਾਂ ਭਰਾਵਾ? ਉਹਨਾਂ ਦੇ ਘਰਦਿਆਂ ਨੇ ਮੇਰਾ ਸਿਰ ਪਾੜ ਦੇਣਾ, ਉਹਨਾਂ ਨੇ ਕਹਿਣਾ ਕੂੜਾ ਤੇ ਅਸੀਂ ਸੁੱਟਦੇ ਆ, ਸਗੋਂ ਪੈਸੇ ਤੇ ਤੁਹਾਨੂੰ ਦੇਣੇ ਚਾਹੀਦੇ ਆ ਸਾਨੂੰ। ਆਹੋ, ਸਗੋਂ ਤੁਹਾਨੂੰ ਪੈਸੇ ਦੇਣੇ ਚਾਹੀਦੇ ਆ ਵੀ ਕੂੜਾ ਅਸੀਂ ਆਪ ਸੁੱਟ ਕੇ ਆਉਂਦੇ ਆ, ਕੰਮ ਤੁਹਾਡਾ ਤੇ ਅਸੀਂ ਕਰਦੇ। ਹਾਂ, ਹੈਂ ਦੱਸ, ਮੇਰੀ ਇੱਕ ਮਿੰਟ ਗੱਲ ਸੁਣ। ਅੱਗੇ ਇੱਕ ਦਿਨ ਆਹੋ ਹੀ ਤੁਹਾਡੀ ਕੂੜੇ ਵਾਲੀ ਗੱਡੀ ਨਾ ਆਈ ਤੇ ਮੈਂ ਕਹਿੰਦੀ ਮਹੀਨਾ ਕੂੜਾ ਪਿਆ ਰਿਹਾ ਤੇ ਆ ਗਵਾਂਢਣ ਨਾਲ ਮੇਰੀ ਲੜਾਈ ਹੋ ਗਈ। ਆਹੋ, ਉਹ ਜਵਾਕ ਦਾ ਟੱਟੀ ਵਾਲਾ ਡਾਇਪਰ ਸੀ ਆ ਤੇ ਕੁੱਤਾ ਚੁੱਕ ਕੇ ਤੇ ਲੈ ਗਿਆ ਤੇ ਉਹਨਾਂ ਦੇ ਗੇਟ ਅੱਗੇ ਕਿਤੇ ਜਾ ਕੇ ਕੁੱਤੇ ਨੇ ਡਾਇਪਰ ਜਿਹੜਾ ਉਹ ਪਾੜਤਾ ਤੇ ਉਹ ਤੇ ਆ ਗਈ ਮੇਰੇ ਨਾਲ ਲੜਨ। ਉਹ ਤੇ ਪਾੜਨ ਲੱਗੀ ਮੇਰਾ ਸਿਰ, ਅਸੀਂ ਤੇ ਹੋ ਗਈਆਂ ਗੁੱਤੋ ਗੁੱਤੀ, ਸਾਨੂੰ ਨਾ ਧਰਦੇ ਢਾਉਂਦੇ ਤੇ ਸਾਡੇ ਤੇ ਪਾੜ ਜਣੇ ਸੀ ਸਿਰ। ਆਹ ਤੇ ਭਰਾਵਾ, ਸਾਡੇ ਸਿਰਾਂ ਦੇ ਉੱਤੇ ਜਿਹੜਾ 10,000 ਲੱਗਣਾ ਤੁਸੀਂ ਦੇਣਾ ਏ? ਹੈਂ? ਉਹ ਤੁਸੀਂ ਦੇਣਾ ਏ, ਦੱਸ ਮੈਨੂੰ। ਬਾਅਦ ਵਿੱਚ ਤੁਹਾਡੇ ਵਰਗਿਆਂ ਨੇ ਕਹਿਣਾ ਸੀ, "ਭੈਣ ਜੀ ਲੜੀਆਂ ਕਿਉਂ ਤੁਸੀਂ, 50 ਰੁਪਈਏ, 100 ਰੁਪਈਏ ਨਾ ਦਿੰਦੀਆਂ ਕੂੜੇ ਦਾ।" ਫਿਰ ਤੁਸੀਂ ਇਹੋ ਜ਼ਬਾਨੀ ਕਹਿਣਾ ਸੀ ਤੇ ਇੱਥੇ ਤੁਸੀਂ ਮੁਹੱਲੇ ਦੀਆਂ ਬੀਬੀਆਂ ਗੁੱਤੋ ਗੁੱਤੀ ਕਰਾਤੀਆਂ। ਆਹੋ, ਤੇ ਕੁੱਤਿਆਂ ਨੇ ਇੰਨਾ ਗੰਦ ਪਾਇਆ ਡੈਪਰਾਂ ਦਾ। ਆਹੋ, ਬੱਚਿਆਂ ਦੇ, ਜਵਾਕਾਂ ਦੇ ਲਾਉਣਾ ਹੀ ਹੁੰਦਾ ਹੈ, ਉਹ ਅਸੀਂ ਸੁੱਟ ਕੇ ਆਈਏ। ਵਾਹ ਤੇਰੀ, ਉਹ ਇਹ ਆਂਹਦਾ ਤੁਸੀਂ ਸੁੱਟ ਆਏ ਤੇ ਫਿਰ ਤੂੰ ਕਾਹਦੇ ਪੈਸੇ ਲੈਣੇ? ਕਾਹਦੇ ਪੈਸੇ? ਮੈਂ ਪੈਸੇ ਨਹੀਂ ਦੇਣੇ। ਮੈਂ ਕੋਈ ਪਰਚੀ ਪੁਰਚੀ ਨਹੀਂ ਕਟਾਉਣੀ, ਨਿਕਲਦਾ ਬਾਹਰ। ਆਹ, ਪੈਸੇ ਭਾਵੇਂ ਤੂੰ 100 ਦਾ 150 ਲੈ ਲਾ, ਗੱਡੀ ਵਾਲਿਆਂ ਨੂੰ ਕਹਿ ਵੀ ਰੋਜ਼ ਆਉਣਾ ਈ। ਅੱਜ ਰੋਜ਼ ਮੇਰੇ ਘਰੋਂ ਕੂੜਾ ਚੁੱਕ ਕੇ ਖੜਨਾ, ਮੈਨੂੰ ਇਹਨਾਂ ਦਾ ਨਹੀਂ ਪਤਾ, ਇੱਧਰ ਗਵਾਂਢੀਆਂ ਦਾ ਉੱਧਰ ਆ, ਮੇਰੇ ਘਰੋਂ ਰੋਜ਼ ਕੂੜਾ ਚੁੱਕ ਕੇ ਖੜਨਾ, ਭਾਵੇਂ 150 ਰੁਪਈਆ ਲੈ ਲਾ। ਤੇ ਜੇ ਨਹੀਂ ਚੁੱਕ ਕੇ ਖੜਨਾ, ਮੈਂ ਕੋਈ ਪਰਚੀ ਪੁਰਚੀ ਨਹੀਂ ਕਟਾਉਣੀ। ਚੱਲ ਜਾ ਚੁੱਪ ਕਰਕੇ, ਜੇ ਸਾਡੇ ਬਾਪੂ ਨੂੰ ਪਤਾ ਲੱਗ ਗਿਆ ਨਾ, ਤਾਂ ਉਹਨੇ ਤੇਰੀ ਚਾਰ ਲਫੇੜੇ ਲਾ ਦੇਣੀ। ਆਹੋ, ਮੈਂ ਤਾਂ ਮੂੰਹ ਨਾਲ ਗੱਲ ਕਰਨੀ ਤੇ ਉਹਨੇ ਮੂੰਹ ਨਾਲ ਨਹੀਂ ਕਰਨੀ। ਹਾਂ, ਆ ਗਿਆ ਕੂੜਾ ਲੈਣ ਇੱਥੋਂ, ਆ ਗਿਆ ਕੂੜੇ ਦੇ ਪੈਸੇ ਲੈਣ ਇੱਥੋਂ। ਤੇ ਕੂੜਾ ਚੁੱਕ ਕੇ ਤੁਸੀਂ ਕਿਤੇ ਖੜਦੇ ਨਹੀਂ ਆ ਘਰਾਂ ਦੇ ਵਿੱਚ, ਕਿਤੇ ਇੰਨੀ ਬੋ ਆਉਂਦੀ ਰਹਿੰਦੀ, ਮਹੀਨਾ ਮਹੀਨਾ ਕਿਤੇ ਗੱਡੀ ਨਹੀਂ ਆਉਂਦੀ। ਤੁਹਾਡੇ ਘਰਾਂ 'ਚ ਆਉਂਦੀ ਹੈ? ਦੱਸੋ ਮੈਨੂੰ ਪਹਿਲਾਂ, ਗੱਡੀ ਆਉਂਦੀ ਕਿਤੇ? 10-10 ਦਿਨ ਗੱਡੀ ਨਹੀਂ ਆਉਂਦੀ, ਕੀ ਮੁਸ਼ਕ ਲੈ ਕੇ ਬੈਠੇ ਰਹੇ ਆ ਕਰੀਏ ਘਰ 'ਚ? ਤੇ ਇਹ ਆ ਜਾਂਦੇ ਆ, ਇਹ ਇਹਨਾਂ ਨੇ ਫਿਰ ਤਰੀਕ ਜਿਹੜੀ ਆ ਨਾ ਕਿਤੇ ਇੱਕ ਦਿਨ ਨਹੀਂ ਉੱਤੇ ਹੋਣ ਦੇਣਾ ਤੇ ਪਰਚੀ ਕੱਟਣ ਦਾ ਕਿੱਡਾ ਇਹਨਾਂ ਨੂੰ ਪਤਾ ਹੈ। ਇਹ ਨਹੀਂ ਪਤਾ ਕੂੜਾ ਚੁੱਕ ਕੇ ਖੜਨਾ। ਚੱਲ ਚੱਲ ਚੱਲ, ਅਗਲੇ ਘਰ ਦਿੰਦੇ ਲੈ ਲਾ। ਤੇ ਦੇ ਤੇ ਉਹਨਾਂ ਨੇ ਤੇ ਦਿੰਦੇ ਰਹਿਣ, ਉਹਨਾਂ ਨੂੰ ਦੋ ਨੰਬਰ ਦੇ ਆਉਂਦੇ, ਮੈਨੂੰ ਦੋ ਨੰਬਰ ਦਾ ਪੈਸਾ ਨਹੀਂ ਆਉਂਦਾ। ਹਾਂ, ਹੱਕ ਹਲਾਲ ਦੀ ਕਮਾਈ। ਮੈਨੂੰ ਕਿਸੇ ਨਾਲ ਰੀਸ ਹੀ ਨਹੀਂ। ਦਿੱਤੇ ਤੈਨੂੰ ਤੇ ਜਾ ਉਹਨਾਂ ਕੋਲ ਸਾਡੇ ਲੈ ਲਾ। ਉਹਨਾਂ ਨੂੰ ਕਹਿ ਵੀ ਗੁਆਂਢੀਆਂ ਦੇ ਵੀ ਤੁਸੀਂ ਦੇ ਦਿਓ। ਆਹ, ਉਹਦੀਆਂ ਗੱਲਾਂ ਸੁਣਾਉਣ ਲੱਗਾ ਮੈਨੂੰ।